ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ ਤੇ ਖਾਸ ਆਪਣੀਆਂ ਭੈਣਾਂ ਕਰਕੇ ਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਆਪਣਾ ਲਾਲ ਟਮਾਟਰ ਹੁੰਦਾ ਘਰ ਦੇ ਵਿੱਚ ਤੇ ਇਹਦੇ ਨਾਲ ਤੁਸੀਂ ਕੀ ਕੁਝ ਕਰ ਸਕਦੇ ਹੋ ਤੇ ਤੁਸੀਂ ਹਜ਼ਾਰਾਂ ਰੁਪਏ ਆਪਣੇ ਜਿਹੜੇ ਆ ਤੁਸੀਂ ਉਹ ਬਚਾ ਸਕਦੇ ਹੋ। ਕਿਸ ਤਰੀਕੇ ਦੇ ਨਾਲ ਬਚਾ ਸਕਦੇ ਹੋ, ਮੈਂ ਤੁਹਾਨੂੰ ਅੱਗੇ ਅੱਗੇ ਜ਼ਰੂਰ ਦੱਸੂੰਗੀ ਜੀ। ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇੱਥੇ ਆਪਾਂ ਲਾਲ ਟਮਾਟਰ ਲੈ ਲੈਣਾ ਆ ਤੇ ਇੱਕ ਆਪਾਂ ਲੈ ਲੈਣਾ ਆ ਜੀ ਆਪਣਾ ਸ਼ੈਂਪੂ। ਤੁਸੀਂ ਮੇਰੇ ਕੋਲ ਇੱਥੇ ਕਲੀਨਿਕ ਪਲੱਸ ਸ਼ੈਂਪੂ ਸੀਗਾ ਤੇ ਮੈਂ ਉਹ ਯੂਜ਼ ਕੀਤਾ ਆ, ਤੇ ਤੁਸੀਂ ਕੋਈ ਵੀ ਸ਼ੈਂਪੂ ਯੂਜ਼ ਕਰ ਸਕਦੇ ਹੋ। ਤੇ ਇਹ ਵੀਡੀਓ ਜਿਹੜੀ ਆ ਉਹ ਆਪਣੀ ਖਾਸ ਬਹੁਤ ਹੀ ਮਤਲਬ ਕਿ ਖਾਸ ਆਪਣੀਆਂ ਭੈਣਾਂ ਕਰਕੇ ਆ ਤੇ ਭੈਣਾਂ ਦੇ ਕੰਮ ਆਉਣ ਵਾਲੀ ਇਹ ਵੀਡੀਓ ਆ। ਤੁਸੀਂ ਜ਼ਰੂਰ ਦੇਖਣ ਭੈਣਾਂ ਇਹ ਵੀਡੀਓ। ਤੇ ਜਿਵੇਂ ਕਿ ਹੈ ਨਾ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹੈ ਨਾ ਹਾਂ ਆਪਾਂ ਸੈਲੂਨ ਵਗੈਰਾ ਦੇ ਵਿੱਚ ਜਾਂਦੇ ਹਾਂ ਹੈ ਨਾ ਹਾਂ, ਤਾਂ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਹਜ਼ਾਰਾਂ ਹੀ ਰੁਪਏ ਜਿਹੜੇ ਆਪਣੇ ਖਰਚ ਕਰ ਦਿੰਦੇ ਹਾਂ। ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਸੈਲੂਨ ਜਾਣ ਦੀ ਤੁਹਾਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇੱਥੇ ਸਭ ਤੋਂ ਪਹਿਲਾਂ ਤਾਂ ਜੀ ਕੀ ਕਰਨਾ ਹੈ, ਤੁਸੀਂ ਇੱਥੇ ਟਮਾਟਰ ਲੈ ਲੈਣਾ ਆ ਤੇ ਟਮਾਟਰ ਨੂੰ ਆਪਾਂ ਕਟਿੰਗ ਕਰ ਲੈਂਦੇ ਹਾਂ। ਲਓ ਜੀ, ਟਮਾਟਰ ਨੂੰ ਆਪਾਂ ਕਟਿੰਗ ਕਰ ਲਿਆ ਤੇ ਆਪਾਂ ਇੱਥੇ ਅੱਧਾ ਹੀ ਟਮਾਟਰ ਆਪਣਾ ਲਿਆ ਵਾ। ਤੇ ਇਸ ਤੋਂ ਬਾਅਦ ਤੇ ਇੱਥੇ ਆਪਾਂ ਕਲੀਨਿਕ ਪਲੱਸ ਸ਼ੈਂਪੂ ਆਪਣਾ ਇਹ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਪਾ ਦੇਣਾ। ਤੁਸੀਂ ਪਾਉਂਦੇ ਹੀ ਰਿਐਕਸ਼ਨ ਦੇਖਿਓ ਵੈਸੇ ਤਾਂ। ਲਓ ਜੀ, ਇੱਦਾਂ ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਿਹੜਾ ਇਹਦੇ 'ਤੇ ਆਪਾਂ ਸ਼ੈਂਪੂ ਆ ਉਹ ਪਾ ਦਿੱਤਾ ਆ ਤੇ ਸ਼ੈਂਪੂ ਨੂੰ ਆਪਾਂ ਇੱਦਾਂ ਹੀ ਰਹਿਣ ਦੇਣਾ ਇਹਦੇ ਉੱਤੇ। ਇੱਥੇ ਆਪਾਂ ਕੀ ਕਰਨਾ ਆ, ਥੋੜ੍ਹਾ ਜਿਹਾ ਸ਼ੈਂਪੂ ਇੱਥੇ ਆਪਾਂ ਇਹਦੇ 'ਤੇ ਹੋਰ ਪਾ ਦਾਂਗੇ। ਲਓ ਜੀ, ਸ਼ੈਂਪੂ ਆਪਾਂ ਆਪਣਾ ਪਾਤਾ ਤੇ ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਇੱਦਾਂ ਹੀ ਆਪਾਂ ਇਹਨੂੰ ਰੱਖਾਂਗੇ। ਲਓ ਜੀ, ਸ਼ੈਂਪੂ ਰੱਖ ਦਿੱਤਾ ਆਪਾਂ ਪਾ ਕੇ। ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਇੱਥੇ ਕੀ ਕਰਨਾ ਆ, ਆਪਾਂ ਲੈ ਲੈਣਾ ਆ ਜੀ ਬੇਸਣ। ਆਪਾਂ ਥੋੜ੍ਹਾ ਥੋੜ੍ਹਾ ਬੇਸਣ ਇਹਦੇ ਉੱਤੇ ਐਡ ਕਰਾਂਗੇ।
ਤੇ ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਬਸ ਇਹਦੇ ਉੱਤੇ ਇੱਦਾਂ ਦਾ ਡੈਪ ਡੈਪ 'ਚ ਕਰ ਦਾਂਗੇ। ਲਓ ਜੀ, ਬੇਸਣ ਆਪਣਾ ਚੰਗੀ ਤਰ੍ਹਾਂ ਇਹਦੇ ਉੱਤੇ ਲੱਗ ਚੁੱਕਿਆ ਵਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਹਜ਼ਾਰਾਂ ਰੁਪਏ ਕਿੱਕਣ ਬਚਾ ਸਕਦੇ ਹਾਂ। ਜਿਵੇਂ ਕਿ ਮੇਰੀਆਂ ਭੈਣਾਂ ਨੇ ਬਾਹਰ ਕੰਮ ਵਗੈਰਾ, ਧੁੱਪੇ ਕੰਮ ਵਗੈਰਾ ਕਰਦੀਆਂ ਨੇ, ਤੇ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਬਾਹਰ ਪਾਰਲਰ ਦੇ ਵਿੱਚ ਨਹੀਂ ਜਾ ਸਕਦੇ ਹੈਗੇ, ਹੈ ਨਾ, ਆਪਣੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਤਾਂ ਤੁਸੀਂ ਕੀ ਕਰਨਾ ਹੈ ਜੀ, ਇੱਕ ਟਮਾਟਰ ਲੈ ਲੈਣਾ, ਉਹਦੇ ਉੱਤੇ ਆਪਾਂ ਸ਼ੈਂਪੂ ਪਾ ਲੈਣਾ ਆ ਅਤੇ ਇਹਨੂੰ ਕੀ ਕਰਨਾ ਹੈ ਜੀ, ਆਪਾਂ ਇੱਥੇ ਆਪਣੇ ਹੱਥਾਂ ਦੇ ਉੱਤੇ ਮਲ ਲੈਣਾ। ਜਾਣੀ ਕਿ ਕਹਿ ਸਕਦੇ ਹਾਂ ਕਿ ਆਪਾਂ ਨੂੰ ਪਾਰਲਰ ਜਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਲਓ ਜੀ, ਇਹਨੇ ਜਿਹੜੀ ਆਪਣੇ ਬਲੈਕ ਬਲੈਕ ਜਿਹੜੇ ਆਪਣੇ ਹੱਥ ਹੋ ਜਾਂਦੇ ਆ, ਕਾਲੇ ਕਾਲੇ ਹੱਥ ਹੋ ਜਾਂਦੇ ਆ, ਤਾਂ ਹੈ ਨਾ ਆਪਣੇ ਮੈਨੀਕਿਉਰ ਪੈਡੀਕਿਉਰ ਕਰਵਾਉਂਦੇ ਹਾਂ ਆਪਾਂ, ਉੱਥੇ ਬਹੁਤ ਹੀ ਜ਼ਿਆਦਾ ਪੈਸੇ ਲੈ ਲੈਂਦੇ ਆ ਅਤੇ ਆਪਾਂ ਨੂੰ ਕੋਈ ਵੀ ਜ਼ਰੂਰਤ ਨਹੀਂ ਹੈਗੀ ਜੀ ਪਾਰਲਰ ਜਾਣ ਦੀ ਅਤੇ ਮੈਨੀਕਿਉਰ ਪੈਡੀਕਿਉਰ ਕਰਵਾਉਣ ਦੀ, ਅਤੇ ਆਪਣੇ ਜਿਹੜੇ ਘਰ ਦੇ ਵਿੱਚ ਹੀ ਆਪਾਂ ਇੱਦਾਂ ਇਹਨੂੰ ਮਤਲਬ ਕਿ ਕਰ ਸਕਦੇ ਹਾਂ। ਲਓ ਜੀ, ਅਤੇ ਇਹਦੇ ਨਾਲ ਕੀ ਹੁੰਦਾ ਆ, ਹਾਂਜੀ, ਤੁਸੀਂ ਇਹਨੂੰ ਕਿਤੇ ਵੀ ਅਪਲਾਈ ਕਰ ਸਕਦੇ ਹੋ। ਮੈਂ ਤੁਹਾਨੂੰ ਆਪਣੇ ਹੈਂਡ ਦੇ ਉੱਤੇ ਅਪਲਾਈ ਕਰਕੇ ਦਿਖਾ ਰਹੀ ਹਾਂ ਤੁਹਾਨੂੰ, ਅਤੇ ਤੁਸੀਂ ਇਹਨੂੰ ਆਪਣੇ ਫੇਸ ਦੇ ਉੱਤੇ ਅਪਲਾਈ ਵੀ ਕਰ ਸਕਦੇ ਹੋ, ਗਰਦਨ ਦੇ ਉੱਤੇ, ਹੈ ਨਾ, ਕਹਿ ਸਕਦੇ ਹੋ ਕਿ ਤੁਸੀਂ ਆਪਣੀ ਗਰਦਨ ਦੇ ਉੱਤੇ ਵੀ, ਹੈ ਨਾ, ਅਪਲਾਈ ਕਰ ਸਕਦੇ ਹੋ ਇਹਨੂੰ। ਅਤੇ ਜਿਹੜੀ ਤੁਹਾਡੀ ਟੈਨਿੰਗ ਆ ਜਾਂ ਕਹਿੰਦੇ ਬਲੈਕ ਹੈਡਸ ਨੇ, ਸਾਰਾ ਕੁਛ ਇਹਦੇ ਨਾਲ ਸਾਫ਼ ਹੋ ਜਾਣਾ ਵਾ। ਅਤੇ ਤੁਸੀਂ ਇਹਨੂੰ ਕੀ ਕਰਨਾ ਹੈ ਜੀ, ਇੱਕ ਦੋ ਦਿਨ ਛੱਡ ਕੇ ਤੁਸੀਂ ਇਹਨੂੰ ਆਪਣੇ ਫੇਸ ਦੇ ਉੱਤੇ ਜਾਂ ਆਪਣੇ ਹੈਂਡ ਦੇ ਉੱਤੇ ਜਾਂ ਆਪਣੀ ਗਰਦਨ ਦੇ ਉੱਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ, ਹੈ ਨਾ, ਥੋੜ੍ਹੇ ਟਾਈਮ ਆਪਾਂ ਇਹਨੂੰ ਘੁਮਾਉਂਦੇ ਰਹਾਂਗੇ। ਲਓ ਜੀ, ਠੀਕ ਆ। ਅਤੇ ਹੁਣ ਆਪਾਂ ਕੀ ਕਰਾਂਗੇ ਜੀ, ਇੱਥੇ ਇਹਨੂੰ ਰੱਖ ਦਾਂਗੇ ਅਤੇ ਆਪਾਂ ਆਪਣਾ ਹੈਂਡ ਵਾਸ਼ ਜਿਹੜਾ ਆਪਾਂ ਉਹਨੂੰ ਵਾਸ਼ ਕਰਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ। ਹਾਂਜੀ, ਲਓ ਜੀ, ਮੈਂ ਆਪਦਾ ਹੈਂਡ ਵਾਸ਼ ਕਰ ਲਿਆ। ਤੁਸੀਂ ਮੇਰੇ ਹੈਂਡ ਦਾ ਆਹ ਦੇਖ ਸਕਦੇ ਹੋ, ਇੱਥੋਂ ਹੱਥ ਦਾ ਅਤੇ ਇੱਥੋਂ ਬਾਂਹ ਦਾ ਡਿਫਰੈਂਸ ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਆ। ਆਹ ਦੇਖੋ, ਬਾਂਹ ਕਹਿ ਸਕਦੇ ਕਿ, ਹੈ ਨਾ, ਹਾਂ, ਇੱਥੇ ਬਾਂਹ ਦੇ ਉੱਤੇ ਮੈਂ ਨਹੀਂ ਸੀ ਲਗਾਇਆ ਹੈਗਾ, ਮੈਂ ਆਪਣਾ ਸਿਰਫ ਇਕੱਲਾ ਆਪਣੇ ਹੱਥ ਦੇ ਉੱਤੇ ਲਗਾਇਆ ਸੀ। ਤੁਸੀਂ ਮੇਰਾ ਹੱਥ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਾਫ਼ ਆ।
ਤੇ ਮੇਰਾ ਜਿਹੜੀ ਬਾਂਹ ਵਾ, ਉਹ ਕਹਿ ਸਕਦੇ ਹਾਂ ਕਿ ਆਪਾਂ ਜਿਵੇਂ ਕਾਲੀ ਕਾਲੀ ਟੈਨਿੰਗ ਵਗੈਰਾ ਹਜੇ ਹੈਗੀ ਹੈ। ਤੇ ਤਾਂ ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਟਰਾਈ ਕਰ ਸਕਦੇ ਹੋ, ਅਪਲਾਈ ਕਰ ਸਕਦੇ। ਤੁਸੀਂ ਮੇਰੇ ਇੱਧਰਲਾ ਹੱਥ ਵੀ ਦੇਖੋ ਤੇ ਇੱਧਰਲਾ ਹੱਥ ਵੀ ਦੇਖੋ, ਡਿਫਰੈਂਸ ਹੱਥ ਦੇ ਉੱਤੇ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ, ਤਦ ਤੱਕ ਦੇ ਲਈ ਬਾਏ ਬਾਏ।